ਕੀ ਨਾਂ ਜੀ ਮਾਤਾ ਜੀ ਤੁਹਾਡਾ?
ਗੁਰਮੇਜ ਕੌਰ।
ਕਿਹੜਾ ਪਿੰਡ ਆ?
ਸੀਤੋ ਮੈਂ ਝੁੱਗੀਆਂ।
ਆੜਾ ਜਿਹੜਾ ਮੰਜੇ ਤੇ ਪਿਆ ਮੁੰਡਾ, ਇਹ ਕੀ ਲੱਗਦਾ ਤੁਹਾਡਾ?
ਮੇਰਾ ਬੇਟਾ ਹੈ ਜੀ।
ਕੀ ਨਾਂ ਇਹਦਾ?
ਭਜਨ ਸਿੰਘ।
ਕੀ ਗੱਲ ਹੋਈ ਇਹਨੂੰ?
ਇਹ ਜੀ ਉੱਤੋਂ ਡਿੱਗ ਪਿਆ ਪੈੜ ਦੇ।
ਅੱਛਾ ਜੀ, ਕੀ ਕੰਮ ਕਰਦਾ ਸੀ ਕੋਈ?
ਹਾਂਜੀ।
ਤਾਂ ਕੀ ਗੱਲਬਾਤ ਹੋਈ?
ਦਿਹਾੜੀ ਗਈ, ਦਿਹਾੜੀ ਗਿਆ ਸੀ ਜੀ ਮਜ਼ਦੂਰਾਂ ਦੀ।
ਹਾਂਜੀ, ਫਿਰ ਕੀ ਗੱਲ ਹੋਈ?
ਸੱਟਾਂ ਬਹੁਤ ਲੱਗ ਗਈਆਂ ਨੇ, ਮਾਸ ਪਾੜ ਗਿਆ ਆ, ਨਲਾਂ 'ਚ ਪੀੜ ਹੁੰਦੀ ਆ, ਨਲਾਂ ਦੇ ਵਿੱਚ ਸੱਟ ਲੱਗੀ ਆ ਜੀ।
ਹਾਂਜੀ।
ਮੰਜੇ ਤੇ ਪਿਆ ਹੈ, ਚੌਥਾ ਮਹੀਨਾ ਹੋ ਗਿਆ ਹੈ।
ਕਿੰਨੇ ਬੱਚੇ ਇਹਦੇ?
ਇਹਦੇ ਵਿੱਚ ਇੱਕ ਕਾਕਾ ਆ 10 ਕੁ ਸਾਲਾਂ ਦਾ ਤੇ ਦੋ ਗੁੱਡੀਆਂ, ਇੱਕ ਵਿਆਹੀ ਆ, ਉਹ ਰੰਡੀ ਹੋ ਗਈ ਹੁਣ ਥੋੜੇ, ਪਰਸੋਂ ਭੋਗ ਪਿਆ ਆ ਜੀ।
ਹਾਂਜੀ।
ਹਾਂਜੀ, ਉਹਨੂੰ ਵੀ ਬੱਤੀ ਲੱਗੀ ਆ ਪ੍ਰਾਹੁਣੇ ਨੂੰ।
ਤਾਂ ਘਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲਦਾ?
ਘਰ ਦਾ ਗੁਜ਼ਾਰਾ ਕੁਛ ਨਹੀਂ, ਪਿੰਡਾਂ ਚੋਂ ਮੰਗ ਮੁੰਗ ਕੇ, ਪਿੰਡ ਚੋਂ ਮੰਗ ਕੇ ਲਿਆ ਕੇ ਤੇ ਕੱਲ ਪ੍ਰਾਹੁਣਿਆਂ ਦਾ ਸਾਰਿਆ ਸੂਰਿਆ ਆ, ਮੋੜ ਵੀ ਮਕਾਨ ਆਈ ਸੀ।
ਹਾਂਜੀ।
ਹਾਂਜੀ, ਇਹਦੇ ਤੇ ਵੀ ਟਰਾਲੀਆਂ ਤੂੜੀ ਦੀਆਂ ਲਾਹ ਲਾਹ ਕੇ ਵਹੁਟੀ ਨੇ ਤੇ ਫੇਰ ਇਹਦੀ ਦਵਾ ਦਾਰੂ ਕਰਾਈ, ਚੌਥਾ ਮਹੀਨਾ ਹੋ ਗਿਆ ਹੈ ਮੰਜੇ ਤੇ ਪਏ ਨੂੰ।
ਹਾਂਜੀ।
ਇਸ ਤਰ੍ਹਾਂ ਜੇ ਕਿਤੇ ਮਿਲਦੀ ਆ ਤੇ ਖਾ ਲੈਂਦੇ ਆ, ਨਹੀਂ ਤੇ ਪਏ ਚੁੱਪ ਕਰਕੇ ਬਹਿ ਰਹਿੰਦੇ ਆ। ਇਹ ਆ ਵੀ ਸਰਕਾਰ ਵੱਲੋਂ ਕੋਈ ਸਾਨੂੰ ਕੋਈ ਮਾਇਆ ਮੂਇਆ ਭੇਜਣੀ ਚਾਹੀਦੀ, ਕੋਈ ਜੇ ਇਹਨੂੰ ਦਾਖਲ ਦੂਖਲ ਪੁੱਤ ਕਰਾਈਏ ਤੇ ਕਿਤੇ ਮੰਜੇ ਤੋਂ ਉੱਠ ਪਵੇ ਤੇ ਉਸ ਨੇ ਬੱਚੇ ਇਹਦੇ ਪਲ ਜਾਣਗੇ। ਧੀ ਵੀ ਬੂਹੇ ਤੇ ਆ ਬੈਠੀ ਆ ਹਿਸਾਬ ਨਾਲ, ਦੂਜੀ ਵੀ ਮੁਟਿਆਰ ਹੋ ਗਈ ਆ। ਮੇਰੀ ਇਹੋ ਹੀ ਆ, ਸਰਕਾਰ ਵੱਲੋਂ ਕੋਈ ਬਾਹਰਲੇ ਵੱਲੋਂ ਵੀਰਾਂ ਵੱਲੋਂ ਕੋਈ ਮਾਇਆ ਮਿਲੇ, ਕੋਈ ਭੇਜੇ ਤੇ ਅਸੀਂ ਇਹਨੂੰ ਦਾਖਲ ਕਰਾਈਏ ਤੇ ਰਾਜੀ ਹੋ ਕੇ ਉਹ ਸ਼ਾਨੀ ਕਿਤੇ ਕੰਮ ਕੁੰਮ ਤੇ ਲੱਗੇ ਤੇ ਸਾਨੂੰ ਰੋਟੀ ਪਾਣੀ ਮਿਲਦਾ ਜਾਊਗਾ।
ਤੇਰਾ?
ਮਨਦੀਪ ਕੌਰ।
ਖੜਾ ਮੰਜੇ ਤੇ ਪਏ, ਕੀ ਲੱਗਦੇ ਤੇਰੇ?
ਇਹ ਮੇਰੇ ਪਾਪਾ।
ਕੀ ਨਾਂ ਇਹਨਾਂ ਦਾ?
ਹਰਭਜਨ ਸਿੰਘ।
ਤੇ ਪਿੰਡ ਕਿਹੜਾ?
ਸੀਤੋ ਮੈਂ ਝੁੱਗੀਆਂ।
ਕੀ ਗੱਲ ਹੋਈ ਹੈ ਡੈਡੀ ਤੇਰੇ?
ਇਹ ਪੈੜ ਤੋਂ ਡਿੱਗ ਗਿਆ ਸੀ, ਇਹਦੇ ਸੱਟਾਂ ਲੱਗ ਗਈਆਂ।
ਅੱਛਾ ਜੀ, ਤਾਂ ਕੀ ਬੇਨਤੀ ਕਰੋਗੇ ਉਹਨਾਂ ਨੂੰ?
ਅਸੀਂ ਇਹ ਬੇਨਤੀ ਕਰਾਂਗੇ ਵੀ ਸਾਨੂੰ ਵੱਧ ਤੋਂ ਵੱਧ ਮਦਦ ਦਿੱਤੀ ਜਾਵੇ।
ਤੇ ਕਿੰਨਾ ਚਿਰ ਹੋ ਚੱਲਿਆ ਮੰਜੇ ਤੇ ਪਏ ਨੂੰ?
4 ਮਹੀਨੇ।
ਤੇ ਜੇ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਕੋਈ ਫੋਨ ਨੰਬਰ?
ਫੋਨ ਨੰਬਰ ਦੇ ਦਿੰਨੇ।
ਕਿੰਨਾ ਨੰਬਰ ਆ?
79735 793528104।
ਇੱਕ ਵਾਰ ਦੁਬਾਰਾ ਰਿਪੀਟ ਕਰ ਦਿਓ।
79735 28104।
ਤੇ ਪਿੰਡ ਕਿਹੜਾ?
ਸੀਤੋ ਮੈਂ ਝੁੱਗੀਆਂ। ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਮੇਰੇ ਪਾਪਾ ਦਾ ਇਲਾਜ ਕਰਾਇਆ ਜਾਵੇ। ਬਹੁਤ ਜ਼ਿਆਦਾ ਤੰਗੀ ਆ, ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਮੇਰੇ ਪਾਪਾ ਦਾ ਇਲਾਜ ਕਰਾਇਆ ਜਾਵੇ। ਸਾਨੂੰ ਕੁੱਖ ਨਹੀਂ ਚਾਹੀਦਾ, ਸਾਨੂੰ ਇਹੋ ਹੀ ਆ ਵੀ ਸਾਡੇ ਪਾਪਾ ਦਾ ਇਲਾਜ ਕਰਾਇਆ ਜਾਵੇ।